ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਮੇਰੀ ਵੱਧ ਤੋਂ ਵੱਧ ਵੀਡੀਓ ਦੇਖਦੇ ਆ। ਸਵਾਗਤ ਆ ਤੁਹਾਡਾ ਮਾਨ ਸਾਹਿਬ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਆ ਇੱਕ ਘਰੇਲੂ ਨੁਸਖਾ, ਜਿਹੜੇ ਆਪਾਂ ਘਰੇ ਬੈਠੇ ਹੀ ਆਪਣੇ ਪਸ਼ੂਆਂ ਦੀ ਪ੍ਰੈਗਨੈਂਸੀ ਟੈਸਟ ਕਰ ਸਕਦੇ ਹਾਂ। ਜਿਹੜੀਆਂ ਭੈਣਾਂ ਇਸ ਕੰਮ 'ਚ ਕੋਈ ਨਵੇਂ ਆ ਲੱਗੇ ਆ ਵੀਰ ਭੈਣਾਂ, ਉਹਨਾਂ ਵਾਸਤੇ ਘਰੇਲੂ ਨੁਸਖਾ, ਨਾ ਕੋਈ ਖਰਚਾ, ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਘਰੇ ਬੈਠੇ ਹੀ ਆਪਾਂ ਘਰ ਦੀਆਂ ਚੀਜ਼ਾਂ ਨਾਲ ਹੀ ਕਰ ਸਕਦੇ ਹਾਂ। ਇਹ ਘਰੇਲੂ ਨੁਸਖਾ ਆਪਾਂ ਘਰੇ ਬੈਠੇ ਮੌਜ ਨਾਲ ਕੋਈ ਦੋ ਕੁ ਮਹੀਨਿਆਂ ਦੀ ਮੱਝ ਗਾਂ ਵੀ ਟੈਸਟ ਕਰ ਸਕਦੇ ਆ। ਡਾਕਟਰ ਅਕਸਰ ਢਾਈ ਤੋਂ ਤਿੰਨ ਮਹੀਨਿਆਂ ਦੀ ਗਾਂ ਮੱਝ ਟੈਸਟ ਕਰਦੇ ਆ। ਆਪਾਂ ਉਦੋਂ ਪਹਿਲਾਂ ਹੀ ਪਤਾ ਲਗਾ ਸਕਦੇ ਹਾਂ ਵੀ ਆਪਣਾ ਪਸ਼ੂ ਗੱਭਣ ਹੈ ਤੇ ਜਾਂ ਵੀ ਨਹੀਂ ਗੱਭਣ ਰਿਹਾ। ਤੇ ਇਹਦੇ ਵਾਸਤੇ ਆਪਾਂ ਨੂੰ ਬਸ ਕਾਸੇ ਦੀ ਲੋੜ ਨਹੀਂ, ਇੱਕ ਸਰ੍ਹੋਂ ਦੇ ਤੇਲ ਦੀ ਜ਼ਰੂਰਤ ਆ। ਉਹ ਆਪਾਂ ਸਰ੍ਹੋਂ ਦਾ ਤੇਲ ਲੈ ਕੇ ਆਉਂਦੇ ਆ। ਆਹ ਦੇਖੋ, ਜਿਹੜਾ ਆਹ ਲੈ ਕੇ ਆਏ ਆਪਾਂ, ਆਹ ਪਿਸ਼ਾਬ ਤਾਂ ਹੈਗਾ ਗੱਭਣ ਮੱਝ ਦਾ, ਜਿਹੜਾ ਆਹ ਹੈਗਾ ਇਹ ਖਾਲੀ ਦਾ। ਇਹ ਆਪਾਂ ਦੋ ਤੁਹਾਡੇ ਤੁਹਾਨੂੰ ਯਕੀਨ ਦਿਵਾਉਣ ਵਾਸਤੇ ਲੈ ਕੇ ਆਏ ਆ ਵੀ ਤੁਹਾਨੂੰ ਪਤਾ ਲੱਗ ਜੂ ਵੀ ਕੀ ਫਰਕ ਹੁੰਦਾ ਗੱਭਣ ਤੇ ਫੰਡਰ ਪਸ਼ੂ ਦੇ ਵਿੱਚ। ਆਹ ਦੇਖੋ, ਆਹ ਗੱਭਣ ਦਾ, ਆਹ ਫੰਡਰ ਦਾ। ਇਹਦੇ ਵਿੱਚ ਆਪਾਂ ਕੁਛ ਨਹੀਂ ਕਰਨਾ, ਇਹਨੂੰ ਪਹਿਲਾਂ ਐਂ ਟਿਕਾ ਲੈਣਾ। ਜਦੋਂ ਇਹ ਜਮਾ ਖੜ ਗਿਆ, ਹਿੱਲਣੋਂ ਜੇ ਹਟ ਗਿਆ, ਦੋ ਭਾਂਡਿਆਂ 'ਚ ਪਾ ਲਓ। ਤੁਸੀਂ ਇੱਕ ਭਾਂਡੇ 'ਚ ਹੀ ਪਾਉਣਾ ਜਿਹਦਾ ਵੀ ਟੈਸਟ ਕਰਨਾ। ਇਹਦੇ 'ਚ ਆਪਾਂ ਇੱਕ ਧਾਰ ਬੰਨ੍ਹ ਕੇ ਸਰ੍ਹੋਂ ਦਾ ਤੇਲ ਪਾਉਣਾ। ਪਹਿਲਾਂ ਇਹ 'ਚ ਪਾਵਾਂਗੇ। ਇਹ 'ਚ ਪਾਤਾ, ਹੁਣ ਆਪਾਂ ਇਹ 'ਚ ਪਾਵਾਂਗੇ। ਆ ਦੇਖੋ, ਆਹ ਗੱਭਣ ਦਾ ਸੀ, ਆਹ ਫੰਡਰ ਦਾ ਸੀ। ਨੇੜੇ ਕਰਕੇ ਦਿਖਾ ਦੇ। ਆ ਜਿਹੜਾ ਗੱਭਣ ਦਾ ਗਾ, ਇਹਦੇ ਵਿੱਚ ਤਾਂ ਆ ਉਹ ਬਣ ਜਾਂਦੀ, ਛੱਲੀ ਜਿਹੀ ਬਣ ਜਾਂਦੀ, ਇਕੱਠਾ ਹੀ ਰਹਿੰਦਾ, ਖਿੱਲਰਿਆ ਨਹੀਂ ਇਹ ਜਮਾ। ਉੱਤੇ ਐਂ ਪਰਤ ਜਿਹੀ ਬਣ ਗਈ ਇਕੱਠੂ ਹੀ। ਨੇੜੇ ਕਰਕੇ ਦਿਖਾ ਦੇ ਜਮਾ, ਆ ਪਰਤ ਜਿਹੀ ਬਣ ਗਈ ਨਾ। ਤੇ ਜਿਹੜਾ ਫੰਡਰ ਦਾ ਗਾ, ਉਹ ਐਂ ਘੁਲ ਗਿਆ, ਜਿਵੇਂ ਆਪਾਂ ਪਾਣੀ 'ਚ ਤੇਲ ਪਾ ਦਈਏ ਉਹ ਤਿਰਬਰਾ ਜਿਹਾ ਬਣ ਜਾਂਦਾ ਨਾ, ਸਾਰੇ ਵਿੱਚ ਰਲ ਜਾਂਦਾ। ਆ ਦੇਖੋ, ਉਹ ਰਲ ਗਿਆ, ਖਿੱਲਰ ਗਿਆ ਉਹ ਜਮਾ। ਇਹ ਖਾਲੀ ਮੱਝ ਦਾ ਸੀ, ਆਹ ਗੱਭਣ ਮੱਝ ਦਾ ਸੀਗਾ, ਇਹ ਇੱਕ ਥਾਂ ਖੜ ਗਿਆ। ਅਰੇ ਇਹ ਤਾਂ ਮੇਰੇ ਕੋਲ ਤਾਂ ਗੱਭਣ ਮੱਝ ਸੀ, ਤੁਸੀਂ ਤਾਂ ਚੈੱਕ ਕਰਨੀ ਹੈ ਵੀ ਗੱਭਣ ਹੈ ਕਿ ਖਾਲੀ ਆ। ਆਹ ਗੱਭਣ ਹੈ, ਆਹ ਆਹ ਖਾਲੀ ਆ। ਇਹ ਹੁਣ ਮੈਨੂੰ ਤਾਂ ਪਤਾ ਵੀ ਆਹ ਤਾਂ ਖਾਲੀ ਦਾ ਹੀ ਸੀਗਾ, ਗੱਭਣ ਦਾ ਸੀ। ਤੁਸੀਂ ਜਦੋਂ ਟੈਸਟ ਕਰਨਾ ਬਸ ਆਹ ਦੇਖਣਾ ਵੀ ਇਹ ਖਿੱਲਰਿਆ ਤਾਂ ਨਹੀਂ, ਇੱਧਰ ਕਿਤੇ ਨਹੀਂ ਗਿਆ ਇਹ ਜਮਾ, ਇੱਧਰੋਂ ਕੱਲਾ ਪਿਸ਼ਾਬ ਕੱਲਾ ਹੀ ਆ, ਆਹ ਵਿਚਾਲੇ ਵਿਚਾਲੇ ਤੇਲ ਖੜਾ, ਬਸ ਇਹੀ ਫਰਕ ਹੁੰਦਾ ਵੀ ਉਹ ਆ ਗਿਆ ਨਾ।
ਆਹ ਇਕੱਲੇ ਸਰ੍ਹੋਂ ਦੇ ਤੇਲ ਨਾਲ ਆਪਾਂ ਕੋਈ ਵੀ ਮੱਝ ਗਾਂ ਟੈਸਟ ਕਰ ਸਕਦੇ ਆ ਵੀ ਗੱਭਣ ਆ ਜਾਂ ਖਾਲੀ ਆ। ਅਸੀਂ ਹਮੇਸ਼ਾ ਇਹੀ ਨੁਕਤਾ ਅਪਣਾਉਂਦੇ ਆ। ਡਾਕਟਰ ਨੂੰ ਤਾਂ ਅਸੀਂ ਉਦੋਂ ਸੱਦਦੇ ਆ ਜਦੋਂ ਕੋਈ ਪਸ਼ੂ ਵੇਚਣਾ ਗਾ ਜਾਂ ਕਿਸੇ ਤੋਂ ਲੈਤਾ ਗਾ, ਉਦੋਂ ਟੈਸਟ ਕਰਨ ਵਾਸਤੇ ਡਾਕਟਰ ਨੂੰ ਬੁਲਾਉਂਦੇ ਆ। ਨਹੀਂ, ਬਹੁਤ ਘੱਟ ਬੁਲਾਉਂਦੇ ਅਸੀਂ ਡਾਕਟਰ ਨੂੰ। ਘਰੇ ਬਸ ਇਸ ਤਰ੍ਹਾਂ ਹੀ ਟੈਸਟ ਕਰ ਲੈਂਦੇ ਵੀ ਪਸ਼ੂ ਗੱਭਣ ਆ ਜਾਂ ਖਾਲੀ ਆ। ਜੇ ਕਿਸੇ ਨੂੰ ਵੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਧੀਆ ਜਿਹੇ ਕਮੈਂਟ ਕਰ ਦਿਓ ਤੇ ਦੱਸ ਦਿਓ ਵੀਡੀਓ, ਤੇ ਮੇਰਾ ਨੁਕਤਾ ਇਹ ਅਪਣਾ ਕੇ ਵੀ ਦੇਖਣਾ। ਅੱਗੇ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ। ਜੇ ਤੁਸੀਂ ਵਧੀਆ ਕਮੈਂਟ ਕੀਤੇ ਤਾਂ ਹੋਰ ਵੀ ਵੀਡੀਓ ਬਣਾਵਾਂਗੇ। ਨੁਕਤਾ ਸਾਨੂੰ ਹੋਰ ਵੀ ਕੋਈ ਬਹੁਤ ਨੁਕਤੇ ਪਤਾ, ਕਿਉਂਕਿ ਅਸੀਂ ਵਪਾਰ ਦਾ ਕੰਮ ਕੀਤਾ, ਤਾਂ ਕਰਕੇ ਸਾਨੂੰ ਸਾਰੇ ਨੁਕਤੇ ਪਤਾ। ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.